ਪੀਰਾਂ ਦਾ ਵੀ ਆ ਗਿਆ, ਸਿੱਧ, ਪੀਰ, ਸੁਰ, ਨਾਥ। ਕਹਿੰਦੇ ਕੀ ਲਿਖਦੇ ਗੁਰੂ ਨਾਨਕ ਸਾਹਿਬ ਵੀ ਇਹ ਨਾਮ ਨੂੰ ਸੁਣ ਕੇ ਹੀ ਸਿੱਧ ਬਣੇ ਆ, ਨਾਮ ਨੂੰ ਸੁਣ ਕੇ ਹੀ ਪੀਰ ਬਣੇ ਆ, ਦੇਵਤੇ ਬਣੇ ਆ ਨਾਮ ਨੂੰ ਸੁਣ ਕੇ, ਨਾਥ ਬਣੇ, ਨੌ ਨਾਥ। ਬ੍ਰਹਮਾ ਨੇ ਅਕਾਲ ਪੁਰਖ ਜੀ ਦੀ ਪਹਿਲਾਂ ਭਗਤੀ ਨਹੀਂ ਸੀ ਕੀਤੀ, ਬ੍ਰਹਮਾ ਜੀ ਨੇ ਦੇਵੀ ਦੀ ਭਗਤੀ ਕੀਤੀ, ਦੁਰਗਾ ਦੀ ਭਗਤੀ ਕੀਤੀ। ਜਦ ਬਹੁਤ ਭਗਤੀ ਕਰ ਲਈ ਤਾਂ ਦੁਰਗਾ ਪ੍ਰਗਟ ਹੋ ਗਈ। ਕਹਿੰਦੇ ਕੀ ਮੰਗਦਾ? ਕਹਿੰਦੇ ਸ੍ਰਿਸ਼ਟੀ ਦੀ ਰਚਣ ਦੀ ਸ਼ਕਤੀ ਦਿਓ, ਮੈਂ ਸ੍ਰਿਸ਼ਟੀ ਰਚਣੀ ਹੈ। ਉਹ ਕਹਿੰਦੀ ਇਹ ਨਹੀਂ ਮੈਂ ਕਰ ਸਕਦੀ, ਇਹ ਤਾਕਤ ਮੇਰੇ ਕੋਲ ਨਹੀਂ, ਇੰਨੀ ਮੇਰੀ ਹਸਤੀ ਨਹੀਂ ਹੈ। ਕਹਿੰਦੇ ਫਿਰ ਮੈਂ ਕੀ ਕਰਾਂ? ਕਿਉਂਕਿ ਬ੍ਰਹਮਾ ਨੂੰ ਇਲਹਾਮ ਹੋਇਆ ਸੀ, ਤਾਂ ਦਾ ਵੀ ਆ ਗਿਆ।